ਬਿਲਕੁਲ।
ਫਿਰ ਜਦੋਂ ਆਪਣੇ ਕੋਲੇ ਚਾਰ ਪੈਸੇ ਆ ਗਏ, ਆਪਾਂ ਉਹਨਾਂ ਚੀਜ਼ਾਂ ਨੂੰ ਵੀ ਮੈਨੇਜ ਕੀਤਾ, ਵੀ ਆਪਾਂ ਉਹਨਾਂ ਦੇ ਰਿਸੋਰਸਿਸ ਨੂੰ ਵੀ ਰੱਖਿਆ ਵੀ ਹਾਂ ਵੀ ਹੁਣ ਆਪਾਂ ਕਰ ਸਕਦੇ ਹਾਂ, ਤਾਂ ਹੁਣ ਉਹੀ ਸਮਾਂ ਬਚਾ ਕੇ ਆਪਾਂ ਪੜ੍ਹਨੇ ਪਾਸੇ ਲਾ ਲਈਏ, ਪੜ੍ਹਾਉਣੇ ਪਾਸੇ ਲਾ ਲਈਏ, ਤਾਂ ਉਹ ਚੀਜ਼ਾਂ ਮਿਲੀਆਂ ਮੈਨੂੰ ਮਿਲੀਆਂ।
ਹੂੰ। ਹੂੰ।
ਸੋ ਮੇਰੀ ਇਹੀ ਰਾਏ ਆ ਵੀ ਇਹੀ ਤਿੰਨ ਚੀਜ਼ਾਂ 'ਤੇ ਕੰਮ ਕਰਕੇ ਵੀ ਆਪਾਂ ਬੜੀ ਸਬਰ ਸੰਤੋਖ ਵਾਲੀ ਜ਼ਿੰਦਗੀ ਆਰਾਮ ਨਾਲ ਕੱਟ ਸਕਦੇ ਹਾਂ।
ਬਹੁਤ ਵਧੀਆ ਲੱਗਿਆ ਵੀਰੇ ਤੁਹਾਨੂੰ ਮਿਲ ਕੇ, ਬਹੁਤ ਬਹੁਤ ਧੰਨਵਾਦ।
ਮੈਨੂੰ ਵੀ ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲ ਕਰਕੇ। ਬਹੁਤ ਦਿਨਾਂ ਦੀ ਤੁਹਾਡੇ ਨਾਲ ਸਲਾਹ ਜਿਹੀ ਹੋ ਰਹੀ ਸੀਗੀ ਵੀ ਬਾਈ ਆਪਾਂ ਕਰਾਂਗੇ ਆਪਾਂ ਕਰਾਂਗੇ। ਮੈਨੂੰ ਸੀਗਾ ਕਿ ਚਲੋ ਮੇਰੇ 'ਚ ਇੰਨਾ ਕੌਨਫੀਡੈਂਸ ਨਹੀਂ ਹੈਗਾ, ਮੈਂ ਕੈਮਰੇ ਦਾ ਮੈਨੂੰ ਬਹੁਤ ਫੀਅਰ ਆ, ਮੈਂ ਪਹਿਲੀ ਵਾਰੀ ਕੈਮਰਾ ਫੇਸ ਕਰ ਰਿਹਾ, ਬਟ ਮੈਂ ਤਾਂ ਕੋਸ਼ਿਸ਼ ਕੀਤੀ ਕਿ ਕੈਮਰੇ ਵੱਲ ਬਿਨਾਂ ਦੇਖੇ ਹੀ ਤੁਹਾਡੇ ਵੱਲ ਦੇਖ ਕੇ, ਜਿੱਦਾਂ ਆਪਾਂ ਨੈਚੁਰਲ ਅੱਗੇ ਮਿਲਦੇ ਵੀ ਹਾਂ, ਹੈ ਨਾ
ਹਾਂਜੀ, ਨਹੀਂ ਤੁਹਾਨੂੰ ਪਹਿਲਾਂ ਪਹਿਲਾਂ ਸਭ ਤੋਂ ਪਹਿਲਾਂ ਆਫਰਸ ਵੀ ਆਈਆਂ ਹੋਣੀਆਂ ਕੋਈ?
ਬਾਈ। ਹਾਂ, ਮੈਨੂੰ ਨਾ ਜਿਸ ਦਿਨ ਮੇਰਾ ਰਿਜ਼ਲਟ ਵੀ ਆਇਆ, ਈਵਨ ਉਸੇ ਦਿਨ ਸ਼ਾਮ ਨੂੰ ਨੌ ਸਾਢੇ ਨੌ ਵਜੇ, ਸੱਤ ਸਾਢੇ ਸੱਤ ਵਜੇ ਰਿਜ਼ਲਟ ਆਇਆ ਹੋਣਾ, ਨੌ ਸਾਢੇ ਨੌ ਵਜੇ ਕੋਈ ਰੈਂਡਮਲੀ ਬੰਦਾ ਫੋਨ ਕਰਕੇ ਕਹਿੰਦਾ, ਬਾਈ ਜੀ ਤੁਹਾਡੀ ਇੰਟਰਵਿਊ ਲੈਣੀ ਆ।
ਹੂੰ। ਹਾਂਜੀ।
ਮੈਂ ਕਿਹਾ ਬਾਈ ਜੀ ਮੈਂ ਤਾਂ ਕਦੇ ਜ਼ਿੰਦਗੀ 'ਚ ਇਹ ਚੀਜ਼ ਦੇਖੀ ਹੋਣੀ ਹੈਗੀ।
ਹਾਂਜੀ।
ਮੈਂ ਕਿਉਂਕਿ ਮੈਨੂੰ ਕੈਮਰੇ ਤੋਂ ਵੀ ਫੀਅਰ ਆ, ਮੈਂ ਕੈਮਰੇ।